ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਜੀ। ਆਪਣੇ ਕੋਲੇ ਜੌਂਡੀਅਰ ਵਿਕਾਊ ਆਇਆ ਜੀ, ਦੋ ਹਜ਼ਾਰ ਤੇ ਅਠਾਰਾਂ ਮਾਡਲ ਟਰੈਕਟਰ ਹੈ ਜੀ, ਡਬਲ ਡਿਸਟ੍ਰੀਬਿਊਟਰ ਵਾਲਾ, ਪੰਜਾਬ ਨੰਬਰ ਪਟਿਆਲੇ ਦਾ ਜੀ। ਫਸਟ ਓਨਰ ਹੈ ਟਰੈਕਟਰ, ਦੋ ਹਜ਼ਾਰ ਤੇ ਅਠਾਰਾਂ ਮਾਡਲ ਹੈ। ਪਿਛਲੇ ਟਾਇਰ ਨਾਲ ਦੇ ਹੀ ਨੇ, ਅਗਲੇ ਟਾਇਰ ਬਾਈ ਜੀ ਅਸੀਂ ਨਵੇਂ ਪਾਤੇ। ਟਰੈਕਟਰ ਦੇਖ ਲਓ ਚੰਗੀ ਤਰ੍ਹਾਂ ਕੰਡੀਸ਼ਨ। ਟਰੈਕਟਰ ਚੱਲਿਆ ਹੈਗਾ ਗਿਆਰਾਂ ਬਾਰਾਂ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਹੈ ਜੀ। ਟਰੈਕਟਰ ਦੇ ਰਿਮ ਰੁਮ ਹੈ ਪਿਆ ਨਵੇਂ ਵਰਗੇ, ਪੂਰਾ ਨਵੇਂ ਵਰਗੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਸਾਰਾ ਸਮਾਨ ਪੂਰਾ ਹੈਗਾ ਜੋ ਕੰਪਨੀ ਵੱਲੋਂ ਆਉਂਦਾ ਗਾ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਚੰਗੀ ਤਰ੍ਹਾਂ ਵੀਡੀਓ ਦੇਖ ਲਓ, ਵੀਡੀਓ ਦੇਖ ਕੇ ਅਖੀਰ ਤੱਕ ਤਾਂ ਆਪਾਂ ਨੂੰ ਫੋਨ ਕਰ ਲਿਓ ਜੀ। ਪਿਓਰ ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਹੈ ਜੀ, ਪਿਓਰ ਦੋ ਹਜ਼ਾਰ ਅਠਾਰਾਂ ਮਾਡਲ, ਤਰਵੰਜਾ ਦਸ ਵੀ ਥ੍ਰੀ ਹੈ, ਥ੍ਰੀ ਸਪੀਡ ਵਾਲਾ ਟਰੈਕਟਰ ਹੈ ਜੀ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਜੀ। ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਟਰੈਕਟਰ ਤੇ ਪੰਜ ਲੱਖ ਰੁਪਏ ਦੇ ਲਗਭਗ ਸਾਢੇ ਚਾਰ ਪੰਜ ਲੱਖ ਰੁਪਏ ਲੋਨ ਵੀ ਹੋ ਜਾਊਗਾ ਬਾਈ ਜੀ, ਜੇ ਕਿਸੇ ਨੇ ਲੋਨ ਕਰਾ ਕੇ ਆਸਾਨ ਕਿਸ਼ਤਾਂ ਤੇ ਲੈਣਾ ਹੋਵੇ। ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ ਤਾਂ ਉਹ ਵੀ ਕੱਟਿਆ ਜਾਊਗਾ। ਕਿਸੇ ਵੀ ਕਿਸਾਨ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ ਜੀ। ਆਪਣਾ ਨੰਬਰ ਹੈਗਾ ਚਾਰ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਟਰੈਕਟਰ ਦਾ ਰੇਟ ਹੈਗਾ ਜੀ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਈਆ, ਮੌਕੇ ਤੇ ਤੁਹਾਡਾ ਮਾਣ ਤਾਨ ਹੋ ਜਾਊਗਾ। ਫਸਟ ਓਨਰ ਟਰੈਕਟਰ ਹੈ ਜੀ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਓ। ਟਰੈਕਟਰ ਦਾ ਨਿਕਲ ਨੁਕਲ ਉਵੇਂ ਜਿਵੇਂ ਪਿਆ ਹੈਗਾ, ਕਿਉਂਕਿ ਟਰੈਕਟਰ ਦੀ ਹਾਲਤ ਪਤਾ ਕੀ ਦੱਸ ਦਿੰਦੀ ਹੈ, ਜਿਵੇਂ ਪਲੇਟ ਦਾ ਰੰਗ ਹੈ, ਪਲੇਟ ਦਾ ਰੰਗ ਐ ਪਿਆ ਨਵੇਂ ਵਰਗਾ, ਦੋ ਹਜ਼ਾਰ ਤੇਈ ਚੌਵੀ ਵਰਗਾ ਇਹ, ਕਿਉਂਕਿ ਜੇ ਜ਼ਿਆਦਾ ਚੱਲਿਆ ਹੋਵੇ ਟਰੈਕਟਰ ਭਾਈ ਜੀ, ਪਲੇਟ ਦਾ ਰੰਗ ਉਤਰ ਜਾਂਦਾ ਹੈਗਾ ਤੇ ਆਮ ਕਿਸਾਨ ਭਰਾਵਾਂ ਨੂੰ ਤੁਹਾਨੂੰ ਪਤਾ ਹੈਗਾ, ਨਹੀਂ ਪਤਾ ਲੱਗਦਾ। ਜਮਾਂ ਨਵੇਂ ਵਰਗਾ ਟਰੈਕਟਰ ਆ, ਪਚੱਤਰ ਪੈਸੇ ਟਾਇਰ ਆ ਨਾਲ ਦੇ, ਮੂਹਰਲੇ ਜਮਾਂ ਨਵੇਂ ਆ। ਛੇ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੀ ਬੀ ਗਿਆਰਾਂ ਪੰਜਾਬ ਪਟਿਆਲੇ ਦਾ ਨੰਬਰ ਹੈ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਦੇ ਕੰਪਨੀ ਵੱਲੋਂ ਜਿਹੜਾ ਕਾਗਜ਼ ਚੜਿਆ ਹੁੰਦਾ ਸੀਟ ਤੇ, ਉਵੇਂ ਜਿਵੇਂ ਨਾਲ ਲੱਗਿਆ ਹੋਇਆ, ਹਲੇ ਜਮਾਂ ਨਵਾਂ ਟਰੈਕਟਰ ਹੈਗਾ। ਆਓ ਟਰੈਕਟਰ ਦੇਖੋ, ਗੱਲਬਾਤ ਕਰੋ ਤੇ ਟਰੈਕਟਰ ਦੇਖ ਕੇ ਲਿਜਾ ਸਕਦੇ ਹੋ ਜੀ। ਧੰਨਵਾਦ ਜੀ।